ਮੇਰਾ ਰਮੇਸ਼ ਜੀ।
ਕੀ ਗੱਲ ਹੋਈ ਇੱਥੇ ਆ ਕਿ ਜਿਹੜਾ ਐਕਸੀਡੈਂਟ ਹੋਇਆ?
ਇਹ ਨਾ ਬੱਚੇ ਗੱਡੀ ਚਲਾ ਕੇ ਲਿਆਉਂਦਾ ਇਹ ਮਹਿੰਦਰਾ ਦੀ, ਤੇ ਇੱਥੋਂ ਮੋੜ ਤੋਂ ਇਹਨੇ ਇੱਕਦਮ ਗੱਡੀ ਤੇਜ਼ ਕੀਤੀ ਤੇ ਸਿੱਧੀ ਦੁਕਾਨ ਦੇ ਅੰਦਰ ਹੀ ਆ ਕੇ ਵੜ ਗਈ।
ਕੀ ਕੀ ਕਿੰਨਾ ਨੁਕਸਾਨ ਹੈ? ਕਿ ਸੱਟਾਂ ਫੇਟਾਂ ਵੀ ਲੱਗੀਆਂ ਗਈਆਂ?
ਨਹੀਂ, ਸੱਟ ਨਹੀਂ ਲੱਗੀ, ਲੱਤ ਤੇ ਸ਼ੀਸ਼ਾ ਵੱਜਾ ਵਾ ਭਾਪੇ ਹੋਣਾਂ ਦੇ, ਤੇ ਉਹ ਇਹ ਆ ਵੀ ਨੁਕਸਾਨ ਤੇ ਕਾਫੀ ਹੋ ਗਿਆ।
ਕਹਿੰਦੇ ਇੱਕ ਬੰਦਾ ਥੱਲੇ ਵੀ ਆਇਆ ਸੀ ਇਹਦੇ।
ਇੱਕ ਬੰਦਾ ਸੀ, ਉਹ ਭੁੜਕ ਕੇ ਜਿਹੜਾ ਜਿਹਦਾ ਮੋਟਰਸਾਈਕਲ ਥੱਲੇ ਆਇਆ ਆ ਬੰਦੇ ਦਾ, ਉਹ ਪਰੇ ਚਲ ਗਿਆ ਭੁੜਕ ਕੇ ਥੱਲੇ, ਉਹਦਾ ਪਲੈਟੀਨਾ ਮੋਟਰਸਾਈਕਲ ਹੈ। ਸਾਡਾ ਇਹ ਘੱਟੋ ਘੱਟ ਵੀ 70-80 ਹਜ਼ਾਰ ਰੁਪਏ ਦਾ ਨੁਕਸਾਨ ਕਰ ਗਏ।
ਕੀ ਮੰਗ ਕਰਦੇ ਹੋ? ਕੀ ਮੰਗ ਕਰਦੇ ਹੋ?
ਮੰਗ ਵੀ ਸਾਨੂੰ ਸਾਡੇ ਹੁਣ ਪੈਸੇ ਦਵਾਏ ਜਾਣ। ਗਲਤੀ ਤੇ ਘਰ ਵਾਲਿਆਂ ਦੀ ਹੈ ਨਾ, ਬੱਚੇ ਨੂੰ ਗੱਡੀਆਂ ਫੜਾ ਦੇਣੀਆਂ, ਉੱਤੋਂ ਮੋੜ ਤੋਂ ਗੱਡੀ ਇੱਕਦਮ ਸਪੀਡ ਤੇਜ਼ ਕਰ ਦਈਏ। ਨਹੀਂ ਤੇ ਇੰਨਾ ਰਸ਼ ਰਹਿੰਦਾ ਇੱਥੇ ਵੀ ਗੱਡੀ ਇੱਥੋਂ 10 ਸਪੀਡ ਤੋਂ ਵੱਧ ਚੱਲਦੀ ਨਹੀਂ।
ਬੰਦੇ ਕਿੰਨੇ ਸੀ ਵਿੱਚ?
ਬੰਦੇ ਚਾਰ ਪੰਜ ਜਣੇ ਸੀ, ਮੈਂ ਤੇ ਅੰਦਰ ਕੰਮ ਲੱਗਾ ਹੋਇਆ ਸੀ ਸੌਦੇ ਨੂੰ, ਤੇ ਮੈਂ ਤਾਂ ਮਗਰਲੇ ਪਾਸੇ ਗਿਆ ਚੌਲ ਲੈਣ। ਜਿੰਨਾ ਚਿਰ ਨੂੰ ਗਾਹਕ ਕਹਿੰਦਾ ਚੌਲ ਫੜਾਈ, ਤੇਲ ਦੀ ਬੋਤਲ ਪਿੱਛੇ ਲੈਣ ਗਿਆ ਕੱਢਣ ਚ, ਬਸ ਇੱਕ ਸਕਿੰਟ ਦੇ ਵਿੱਚ ਹੀ ਮੈਂ ਕਿਹਾ ਸ਼ਾਇਦ ਕੁਛ ਬਾਹਰ ਹੋਇਆ, ਵੇਖਿਆ ਇੱਕਦਮ ਤੇ ਅਗਲੇ ਪਾਸੇ ਆ ਗਏ। ਤੇ ਇਹ ਜਿਹੜਾ ਗੇਟ ਆਪਣਾ ਲੱਗਾ ਸੀ, ਇਹ 23,000 ਰੁਪਏ ਦਾ ਲੱਗਾ ਸੀ, ਇਹ ਵੀ ਟੁੱਟ ਗਿਆ। ਬਾਕੀ ਹੋਰ ਸੌਦਾ, ਆਟਾ, ਬੌਕਰ, ਕਰਿਆਨੇ ਦਾ ਬਹੁਤ ਨੁਕਸਾਨ ਹੋਇਆ।
ਕੀ ਮੰਗ ਕਰਦੇ ਜੀ?
ਆਪਣੇ ਪਾਸ ਪੈਸੇ ਦਿੱਤੇ ਜਾਣ, ਸ਼ਾਹੀ ਕਿੱਥੋਂ ਮਤਲਬ ਕਰਨਾ ਇੰਨਾ ਨੁਕਸਾਨ। ਇਹ ਕਰ ਗਿਆ 70-80 ਹਜ਼ਾਰ ਰੁਪਏ ਦਾ।
ਇੱਕ ਗੱਡੀ ਬਲੈਰੋ ਆਈ ਹੈ ਜੀ, ਉਹਨੇ ਇੱਕ ਮੋਟਰਸਾਈਕਲ ਵਾਲੇ ਨੂੰ ਫੇਂਟ ਮਾਰੀ ਆ, ਜਿਹਦੇ ਨਾਲ ਉਹ ਜ਼ਖਮੀ ਹੋ ਗਿਆ ਜੀ। ਬਾਕੀ ਮੌਕੇ ਤੇ ਪੁੱਜ ਕੇ ਤੇ ਕਾਰਵਾਈ ਕਰ ਲਈ ਆ, ਗੱਡੀ ਲੈ ਲਈ ਹੈ ਜੀ।
ਕਿੰਨੇ ਬੰਦੇ ਗੱਡੀ ਚਲਾਉਂਦੇ ਜੀ?
ਗੱਡੀ ਦੇ ਵਿੱਚ ਤੇ ਦੋ ਬੱਚੇ ਸੀ ਜੀ।
ਗੱਡੀ ਕਿੱਧਰੋਂ ਆਈ, ਕਿਤੇ ਕਿੱਦਾਂ ਆਈ?
ਗੱਡੀ ਤੇ ਅੰਮ੍ਰਿਤਸਰ ਸਾਈਡ ਤੋਂ ਆਈ ਹੈ ਜੀ, ਸਰਾਂ ਨੂੰ ਜਾ ਰਹੀ।
ਇਹ ਕਿਹੜੇ ਦੁਕਾਨ?
ਜੰਡਿਆਲਾ ਸਾਈਡ ਨੂੰ। ਬਲੈਰੋ ਗੱਡੀ ਸੀ।
ਤੇ ਗੱਡੀ ਵੜੀ ਕਿੱਥੇ ਭਾਜੀ?
ਗੱਡੀ ਦੁਕਾਨ ਦੇ ਅੰਦਰ ਵੜ ਗਈ ਜੀ।
ਉਹਨਾਂ ਦਾ ਕਿੰਨਾ ਕੁ ਨੁਕਸਾਨ ਹੋਇਆ?
ਦੁਕਾਨ ਦਾ ਕਰੀਬ ਕਰੀਬ 2-4 ਹਜ਼ਾਰ ਦਾ ਨੁਕਸਾਨ ਹੋ ਗਿਆ ਹੋਊਗਾ ਜੀ।
ਤੇ ਬੰਦਾ ਜਿਹੜਾ ਜ਼ਖਮੀ, ਉਹਦੀ ਹਾਲਤ ਕਿਹੋ ਜਿਹੀ ਹੈ ਜੀ?
ਉਹਦੀ ਕਾਫੀ ਹਾਲਤ ਮਾੜੀ ਆ, ਸਿਰ 'ਚ ਸੱਟਾਂ ਲੱਗੀਆਂ ਜੀ।
ਅੱਛਾ ਜੀ।
ਬਾਕੀ ਜੋ ਵੀ ਕਾਰਵਾਈ ਬਣੂਗੀ ਕਰ ਦਾਂਗੇ।
ਠੀਕ ਹੈ।